ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। Dhillon Cooking ਚੈਨਲ ਆਪਣਾ ਚੈਨਲ ਦਾ ਨਾਂ। ਤੁਹਾਡਾ ਬਹੁਤ ਬਹੁਤ ਤੁਹਾਡਾ ਸਵਾਗਤ ਆ ਜੀ। ਤੁਹਾਨੂੰ ਬਹੁਤ ਤੁਸੀਂ ਚੈਨਲ ਨੂੰ ਪਿਆਰ ਦਿੰਦੇ ਆ, ਬਹੁਤ ਵੀਡੀਓ ਨੂੰ ਪਿਆਰ ਦਿੰਦੇ ਆ, ਕੋਟੀ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ। ਬਸ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਇਹ ਕਿਸੇ ਭੈਣ ਨੇ ਪੁੱਛਿਆ ਸੀ ਆ ਟੋਪੀ ਬਾਰੇ ਵੀ ਟੋਪੀ ਕਿਸ ਤਰ੍ਹਾਂ ਬਣਦੀ ਆ। ਇਹ ਟੋਪੀ ਆਪਾਂ ਬਣਾਈ ਸੀਗੀ ਆਹ ਵਾਲੀ। ਇਹ ਬਾਕੀ ਦਾ ਸਾਰਾ ਉੱਕਣੀ ਬੁਣ ਲੈਣਾ ਆਪਾਂ, ਜਿਵੇਂ ਆਪਣਾ ਪਿੱਛਾ ਮਗਰ ਬੈਕ ਵਾਲਾ ਪਾਸਾ ਬੁਣਨਾ, ਇਹ ਉਵੇਂ ਆਪਾਂ ਮੋਢੇ ਮੂਹਰਲੇ ਪਾਸੇ ਦੇ ਵੀ ਘਟਾ ਦੇਣੇ ਆ। ਫਿਰ ਜਦੋਂ ਅੱਧਿਓਂ ਮੋਢਾ ਥੋੜ੍ਹਾ ਜਿਹਾ ਹਾਲੇ ਘੱਟ ਬੁਣਿਆ ਹੋਵੇ ਅੱਧੇ ਤੋਂ, ਫਿਰ ਆਪਾਂ ਫੱਟੀ ਕੱਢ ਲਈ ਆ। ਪੰਜ ਕੁੰਡਿਆਂ ਦੀ ਫੱਟੀ ਕੱਢੀ ਆ ਆਪਾਂ। ਪਹਿਲਾਂ ਆਪਾਂ ਆਹ ਪਾਸਾ ਬੁਣ ਲਿਆ, ਫਿਰ ਥੱਲਿਓਂ ਇਸੇ ਕੁੰਡੇ ਦੇ ਵਿਚਾਲੇ ਆਪਾਂ ਅੱਧੋ ਅੱਧੀ ਕਰਕੇ ਆ ਪੰਜ ਕੁੰਡੇ ਵਿਚਾਲੇ ਰੱਖ ਲਏ। ਇਹਦੀ ਆਪਾਂ ਫੱਟੀ ਕੱਢ ਲਈ ਆਹ ਵਾਲੀ, ਆਹ ਦੇਖੋ। ਮੁੜ ਕੇ ਇਹ ਜਦੋਂ ਸਿਰੇ ਚੜ੍ਹ ਗਿਆ, ਫਿਰ ਆਪਾਂ ਥੱਲੜੇ ਪਾਸੇ ਕੁੰਡੇ ਚੱਕ ਕੇ ਆਹ ਵਾਲੇ, ਆਹ ਥੱਲਿਓ ਦੇਖੋ, ਥੱਲਿਓ ਆਹ ਕੁੰਡੇ ਚੱਕ ਕੇ ਨਾ ਫਿਰ ਆਪਾਂ ਇਹ ਹੇਠਲੇ ਆਹ ਫੱਟੀ ਬੁਣ ਲਈ ਇਹਦੇ ਵਾਲੀ। ਤੇ ਬਾਕੀ ਫਿਰ ਆਹ ਜਿਵੇਂ ਹੁਣ ਬੁਣ ਲੈਣਾ, ਇਹ ਫੱਟੀ ਬੁਣ ਲਈ ਇਹਦੀ। ਤੇ ਆਹ ਸਾਰਾ ਮੋਢਾ ਕੰਪਲੀਟ ਹੋਣ ਤੋਂ ਪਹਿਲਾਂ 1.5 ਕੁ ਇੰਚ ਪਹਿਲਾਂ ਆਪਾਂ, ਬਾਕੀ ਤਾਂ ਕੁੰਡਿਆਂ ਦੇ ਹਿਸਾਬ ਕਿਤਾਬ ਨਾਲ ਹੁੰਦਾ, ਜੇ ਕੋਈ ਜ਼ਿਆਦਾ ਹੈਵੀ ਦੀ ਕੋਟੀ ਬੁਣਨੀ ਆ ਆਪਾਂ ਵੀ ਜ਼ਿਆਦਾ ਹੈਲਥੀ ਆ ਕੋਈ, ਉਹ ਆਪਾਂ ਪਹਿਲਾਂ ਥੋੜ੍ਹਾ ਜਿਹਾ ਛੇਤੀ ਘਟਾਉਣਾ, 2 ਇੰਚ ਰਹਿੰਦਿਆਂ ਤੋਂ ਘਟਾਉਣ ਲੱਗ ਪੈਣਾ ਆਪਾਂ। ਜੇ ਹੁਣ ਇਹ ਠੀਕ ਜਿਹੀ ਸੀਗੀ ਆਪਣੀ ਕੁੜੀ, ਜ਼ਿਆਦਾ ਨਹੀਂ ਭਾਰੀ ਹੈਗੀ, ਬਹੁਤ ਪਤਲੀ ਆ। ਇਹਦੇ ਆਪਾਂ ਜਦੋਂ 1.5 ਇੰਚ ਮੋਢਾ ਰਹਿ ਗਿਆ ਬੁਣਨ ਵੱਲੋਂ, ਉਦੋਂ ਆਪਾਂ ਆਹ ਮੋਢੇ, ਆਹ ਜਿਹੜੇ ਕੁੰਡੇ ਆ ਉਵੇਂ ਹੀ ਰੱਖ ਲੈਣੇ ਆ। ਆਹ ਵਾਲੇ ਕੁੰਡੇ ਉੱਦਾਂ ਹੀ ਰੱਖ ਲੈਣੇ ਆ। ਇਹਨੂੰ ਕਿਸੇ ਸੂਈ ਦੇ ਵਿੱਚ ਜਾਂ ਕਾਸੇ ਵਿੱਚ ਪਰੋ ਕੇ ਰੱਖ ਦੇਣੇ ਆ। ਫਿਰ ਆਪਾਂ ਇੱਥੇ ਕਾਟ ਪਾ ਦੇਣੀ ਆ। ਆਹ ਦੇਖੋ, ਕਾਟ ਪਾਈ ਵੀ ਟੋਪੀ ਦੀ ਇੱਥੇ, ਆਹ ਦੇਖੋ, ਇੱਥੇ ਕਾਟ ਪਾਈ ਹੋਈ ਆ, ਇੱਥੋਂ ਸ਼ੁਰੂ ਹੋਈ ਆ ਕਾਟ। ਇਹ ਆਪਾਂ ਪਾਈ ਆ 3, 2, 1, 1, ਇਸ ਤਰ੍ਹਾਂ ਕਾਟ ਪਾਈ ਆ ਇਹ। ਜੇ ਕੋਈ ਜ਼ਿਆਦਾ ਕੁੰਡੇ ਆਪਣੇ, ਫਿਰ 4, 3 ਦੀ ਵੀ ਪਾ ਸਕਦੇ ਆ ਤੁਸੀਂ ਤੇ 3 ਦੀ ਵੀ ਪਾ ਸਕਦੇ। ਇਹ ਜਾਣੀ ਆਪਣੇ ਕੁੰਡਿਆਂ 'ਤੇ ਡਿਪੈਂਡ ਆ ਆਪਾਂ ਨੂੰ ਵੀ ਕਿੰਨੇ ਕੁ ਆਪਾਂ ਮੋਢਿਆਂ ਦੇ ਕੁੰਡੇ ਰੱਖਣੇ ਆ। 10 ਜੋਟੇ ਰੱਖੇ ਆ ਇਹਦੇ ਮੋਢਿਆਂ ਦੇ ਕੁੰਡਿਆਂ ਦੇ, ਜੋਟਿਆਂ ਦੇ। ਆਪਾਂ ਮੋਢੇ ਜਿਹੜੇ ਜੋੜਨ ਵਾਲੇ ਆਹ ਵਾਲੇ ਹੁੰਦੇ ਆ, ਆਹ ਮੋਢੇ ਜੋੜੇ ਹੋਏ ਆ ਆਪਣੇ ਇੱਥੇ, ਆਹ ਚਿੱਟੇ ਦੇ ਵਿੱਚ ਜੋੜੇ ਹੋਏ ਆ, ਦੇਖੋ ਇੱਥੇ ਜੋੜੇ ਹੋਏ ਆ, ਜੋੜ ਪਾਇਆ ਹੋਇਆ। ਇਹ ਆਪਾਂ 10 ਜੋਟੇ ਰੱਖੇ ਆ, ਬਾਕੀ ਆਪਾਂ 3, 2, 1, 1, ਬਾਕੀ ਜਿਹੜੇ ਬਚੇ ਇੱਕ ਇੱਕ ਦੀ ਕਾਟ ਪਾਈ ਗਏ ਆ ਇਹਨੂੰ। ਫਿਰ ਇਹ ਜਿਹੜੇ ਕੁੰਡੇ ਆ ਆਪਾਂ ਜਿਹੜੇ ਆਹ ਜੋਟੇ ਹੋਣਗੇ ਮਗਰ ਫੱਟੀ ਵਾਲੇ, ਆਹ ਦੇਖੋ, ਆਹ ਫੱਟੀ ਵਾਲੇ, ਇਹਨਾਂ ਨੂੰ ਉੱਦਾਂ ਹੀ ਸਿਲਾਈ 'ਚ ਪਾ ਲੈਣਾ। ਆਹ ਆਪਾਂ ਕੁੰਡੇ ਜਿੰਨੇ ਆ ਇੱਧਰ ਪਿਛਲੇ ਬੈਕ ਵਾਲੇ ਤਾਂ ਹੁੰਦੇ ਹੀ ਆ, ਆਪਾਂ ਕੁੰਡੇ ਇੱਥੋਂ ਲਾ ਕੇ ਇੰਨੇ ਕੁੰਡੇ ਚੱਕ ਲੈਣੇ ਆ। ਜਿਹੜੀ ਜਾਣਕਾਰ ਭੈਣ ਉਹ ਤਾਂ ਝੱਟ ਸਮਝ ਜਾਂਦੀ ਆ। ਇੱਥੋਂ ਆਹ ਫੱਟੀ ਵਾਲੇ ਕੁੰਡੇ ਤਾਂ ਉਵੇਂ ਰੱਖੇ, ਆਹ ਕੁੰਡੇ ਚੱਕ ਲਏ ਆਪਾਂ ਇੱਥੋਂ ਤੱਕ।
ਇਹ ਕਿੰਨੇ ਚੱਕੇ ਗਏ? ਇਹ ਮੈਂ 10 ਕੁੰਡੇ ਚੱਕੇ ਸੀਗੇ। ਤੁਹਾਨੂੰ ਮੈਂ ਬਾਕੀ ਤਾਂ ਤੁਹਾਨੂੰ ਦੱਸੀ, 10 ਕੁ ਘਟੇ ਆ, ਆਪਾਂ ਕਾਟ ਪਾਈ ਆ ਤੇ 10 ਕੁ ਚੱਕ ਲਏ। ਬਾਕੀ ਜਿੰਨੇ ਕੁ ਤੁਹਾਡੇ ਕੁੰਡੇ ਘਟਣਗੇ, ਤੁਸੀਂ ਓਨੇ ਕੁ ਚੱਕ ਲਓ। ਜੇ ਚਾਰ ਦੀ ਕਾਟ ਪਾਓਗੇ ਤਾਂ 12-13 ਕੁੰਡੇ ਬਣ ਜਾਣਗੇ। ਤੇ ਇਹ ਆਪਾਂ 10 ਕੁੰਡੇ ਚੱਕੇ ਆ ਇਸ ਤਰ੍ਹਾਂ ਇੱਥੋਂ ਲਾ ਕੇ। ਫਿਰ ਆਹ ਜਿਹੜਾ ਪਿਛਲਾ ਟੋਪੀ ਵਾਲਾ ਆਹ ਵਾਲਾ ਪਾਸਾ, ਇਹ ਤਾਂ ਕੁੰਡੇ ਹੁੰਦੇ ਹੀ ਆ ਮਗਰਲੇ ਪਾਸੇ ਆਪਣੇ, ਆਹ ਵਾਲੇ ਕੁੰਡੇ ਤਾਂ, ਇਹ ਤਾਂ ਮਗਰ ਸੀਗੇ ਹੀ। ਆਹ ਚਿੱਟੇ ਵਾਲਾ ਸੀ, ਆਹ ਵਾਲਾ, ਇਹ ਤਾਂ ਕੁੰਡੇ ਸੀਗੇ ਹੀ ਆਪਣੇ, ਇਹ ਉਵੇਂ ਨਾਲ ਚੱਕ ਲਏ। ਤੇ ਉਵੇਂ ਆਪਣਾ ਆਹ ਪਾਸਾ ਆ ਗਿਆ ਦੂਜੀ ਸਾਈਡ ਵਾਲਾ, ਇਹਦੇ ਵੀ ਆਪਾਂ ਇੰਨੇ ਆਹ ਕੁੰਡੇ ਚੱਕ ਲਏ ਇੱਥੋਂ, ਫੱਟੀ ਵਾਲਾ ਉੱਦਾਂ ਹੀ ਵਿੱਚ ਰੱਖ ਲਿਆ ਇਸ ਤਰ੍ਹਾਂ ਕੁੰਡੇ, ਆਹ ਚੱਕ ਲਏ ਇੱਥੋਂ ਲਾ ਕੇ। ਇਹ ਆਹ ਦੇਖ, ਇੱਥੋਂ ਇੰਨੇ ਤੇ ਕੁੰਡੇ ਚੱਕ ਲਿਆ, ਆਹ ਵਾਲੇ ਇੱਥੋਂ ਤੋਂ ਲਾ ਕੇ ਇੰਨੇ। ਇਹ ਵਿੱਚ ਲਾ ਕੇ ਸਾਰੇ ਬਸ ਬੁਣ ਲਵੇ। ਤਿੰਨ ਸਲਾਈਆਂ ਤੇ ਬੁਣ ਲਓਗੇ ਤਾਂ ਜ਼ਿਆਦਾ ਵਧੀਆ, ਦੋ ਨਾਲ ਕੱਸ ਜਿਹਾ ਪੈਂਦਾ, ਪਰ ਬਣ ਦੋ ਤੇ ਵੀ ਜਾਂਦਾ। ਆਹ ਦੇਖੋ, ਆਪਾਂ ਜਿੰਨੀ ਟੋਪੀ ਦੀ ਆਪਾਂ ਨੂੰ ਲੰਮਾਈ ਚਾਹੀਦੀ ਆ, ਓਨੀ ਟੋਪੀ ਦੀ ਲੰਮਾਈ ਆਪਾਂ ਬੁਣ ਸਕਦੇ ਹਾਂ। ਜਿੰਨੀ ਲੰਮਾਈ ਚਾਹੀਦੀ ਆ, ਮੈਂ ਜਿੰਨੀ ਮੈਨੂੰ ਲੰਮਾਈ ਚਾਹੀਦੀ ਸੀ, ਮੈਂ ਰੱਖ ਲਈ। ਤੇ ਆਹ ਦੇਖ, ਇੱਥੋਂ ਦੋਨੋਂ ਪਾਸੇ ਕੁੰਡੇ ਅੱਧੋ ਅੱਧੀ ਕਰਕੇ ਇੱਥੇ ਆਪਾਂ ਕੁੰਡੇ ਬੰਦ ਕਰ ਸਕਦੇ, ਬੰਦ ਕਰ ਦਿੰਦੇ ਹਾਂ ਇੱਥੇ। ਆਹ ਦੇਖੋ, ਆਹ ਦੇਖੋ, ਇੱਥੇ ਟੋਪੀ ਦਾ ਉਤਲਾ ਪਾਸਾ ਆ ਗਿਆ, ਇਹ ਕੁੰਡੇ ਇੱਥੇ ਬੰਦ ਕਰਤੇ। ਉੱਧਰ ਲਿਆ ਕੇ ਇੱਥੇ ਮੂਹਰਲੇ ਪਾਸੇ ਸ਼ੁਰੂ ਕਰਨੇ ਆ, ਪਿਛਲੇ ਪਾਸੇ ਧਾਗਾ ਚਲਿਆ ਜਾਂਦਾ, ਨਾਲ ਸਿਉਣ ਦੇ ਕੰਮ ਆ ਜਾਂਦਾ। ਤੇ ਸਿਉਣ, ਪਰ ਸਿਉਣ ਦੇ ਤਾਂ ਕੰਮ ਆਉਂਦਾ ਹੀ ਨਹੀਂ ਇਹ। ਆਹ ਪਿੱਛੋਂ ਤਾਂ ਊਈਂ ਜੋੜ ਹੁੰਦਾ, ਆਪਾਂ ਨੂੰ ਕੱਟਣਾ ਹੀ ਹੁੰਦਾ ਧਾਗਾ ਇਹ। ਮੂਹਰੇ ਫਿਰ ਜੋੜ ਜਿਹਾ ਬੁਰਾ ਲੱਗਦਾ ਇੱਥੇ ਧਾਗੇ ਦਾ ਵਧਿਆ ਘਟਿਆ ਜਿਹਾ, ਮਗਰਲੇ ਪਾਸੇ ਸੋਹਣਾ ਲੱਗਦਾ। ਸੋਹਣਾ ਤਾਂ ਕੀ ਲੱਗਣਾ ਵੀ ਵਿੱਚ ਆ ਜਾਂਦਾ ਉੱਥੇ, ਬੁਣਤੀ ਦੇ ਵਿੱਚ ਦੇ ਦਿੰਦੇ ਹਾਂ ਆਪਾਂ, ਨਹੀਂ ਪਤਾ ਲੱਗਦਾ ਉੱਥੇ। ਬਸ ਆਹ ਇਹਦੀ ਇੰਨੀ ਜਾਣਕਾਰੀ ਆ। ਆਹ ਤੁਸੀਂ ਧਿਆਨ ਕਰਿਓ, ਫੱਟੀ ਵਾਲੇ ਕੁੰਡੇ ਉਵੇਂ ਰੱਖ ਕੇ ਇਹ ਕੁੰਡੇ ਚੱਕਣੇ ਆ ਨਾਲੋਂ ਨਾਲੋਂ ਇੰਨੇ। ਆਹ ਦੇਖੋ, ਇੱਥੋਂ ਤੋਂ ਲਾ ਕੇ, ਇੱਥੋਂ ਤੋਂ ਲਾ ਕੇ ਇੱਥੋਂ ਤੱਕ ਆਹ ਕੁੰਡੇ ਚੱਕੇ ਆ, ਇੱਥੋਂ ਤੱਕ। ਆਹ ਦੇਖੋ, ਜੇ ਤੁਸੀਂ ਜ਼ਿਆਦਾ ਘਟਾਓਗੇ, ਜਿੰਨੇ ਘਟਾਓਗੇ ਤੁਸੀਂ ਓਨੇ ਕੁੰਡੇ ਚੱਕ ਲਿਓ। ਬਸ ਇਕੱਠੀ ਸਾਰੀ ਕਰਕੇ, ਸਾਰੇ ਕੁੰਡੇ ਇਕੱਠੇ ਕਰਕੇ ਬੁਣ ਲਓ। ਜਿਹੜੀ ਤੁਹਾਡੀ ਬੁਣਤੀ ਪਾਈ ਆ, ਉਹੀ ਬੁਣਤੀ ਸ਼ੁਰੂ ਕਰ ਲਿਓ। ਤਾਂ ਜੇ ਪਲੇਨ ਆ ਜਾਂ ਕੋਈ ਰੰਗਦਾਰ ਆ, ਕੁਛ ਵੀ ਪਾਈ ਆ ਤੁਸੀਂ, ਉਹ ਬੁਣਤੀ ਸ਼ੁਰੂ ਕਰਕੇ ਇਹ ਆਪਣੀ ਇਸ ਤਰ੍ਹਾਂ ਟੋਪੀ ਬਣ ਜੂਗੀ। ਇਹ ਕਿਸੇ ਭੈਣ ਦਾ ਕਮੈਂਟ ਸੀਗਾ ਵੀ ਸਾਨੂੰ ਟੋਪੀ ਬਾਰੇ ਦੱਸਿਓ। ਇਹ ਤੁਹਾਨੂੰ ਟੋਪੀ ਬਾਰੇ ਦੱਸਿਆ, ਹੋ ਸਕਦਾ ਤੁਹਾਨੂੰ ਬਹੁਤ ਸਮਝ ਆਈ ਹੋਵੇ, ਲੱਗ ਗਿਆ ਹੋਊ ਤੁਹਾਨੂੰ ਪਤਾ। ਤੇ ਮੈਂ ਕਿਹਾ ਚੱਲ ਅੱਜ ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿੰਦੀ ਹਾਂ। ਠੀਕ ਆ ਭੈਣੇ, ਇਸ ਤਰ੍ਹਾਂ ਟੋਪੀ ਬਣਨੀ ਆ, ਸੌਖਾ ਹੀ ਕੰਮ ਆ, ਕੋਈ ਔਖਾ ਨਹੀਂ। ਜਾਣਕਾਰ ਭੈਣ ਤਾਂ ਮਹਿੰਦੀ ਬੁਣ ਲੈਂਦੀ ਆ, ਉਹ ਤਾਂ ਸਮਝ ਜਾਂਦੀ ਆ ਗੱਲ ਨੂੰ। ਤੇ ਥੋੜ੍ਹਾ ਜਿਹਾ ਜਿਹੜਾ ਘੱਟ ਬੁਣਦੇ ਆ, ਉਹਨੂੰ ਘੱਟ ਪਤਾ ਲੱਗਦਾ। ਜ਼ਰੂਰ ਤੁਸੀਂ ਟਰਾਈ ਕਰਿਓ, ਦੇਖਿਓ ਕੋਸ਼ਿਸ਼ ਕਰਕੇ, ਜ਼ਰੂਰ ਤੁਹਾਡੀ ਟੋਪੀ ਬਹੁਤ ਵਧੀਆ ਬਣੂਗੀ। ਇਹ ਬਹੁਤ ਵਧੀਆ। ਹੁਣ ਇੱਕ ਆਪਾਂ ਜਿਹਦੀ ਬੁਣੀ ਆ, ਉਹ ਤਾਂ ਅਲੱਗ ਟੋਪੀ ਬਣਾਈ ਸੀ ਉਹਨਾਂ ਨੇ ਤਾਂ, ਪਰ ਉਹ ਵੀ ਕਹਿੰਦੇ ਸਾਨੂੰ ਇਸ ਤਰ੍ਹਾਂ ਦੀ ਬੁਣ ਕੇ ਦਿਓ, ਬਹੁਤ ਜ਼ਿਆਦਾ ਸੋਹਣੀ ਲੱਗਦੀ ਆ ਮਗਰ ਬੈਕ ਜੀ ਦੇ ਟੋਪੀ ਫਿਰ ਸਿੱਟੀ ਹੋਈ। ਤੇ ਲੈਂਦੇ ਤਾਂ ਤੈਨੂੰ ਪਤਾ ਨਿਆਣੇ ਅੱਜ ਕੱਲ੍ਹ ਘੱਟ ਹੀ ਆ, ਤੇ ਨਾਲੇ ਫਿਰ ਇਹ ਜਾਂ ਵੱਡੇ ਸਾਰੇ ਜਵਾਕ ਦੇ ਲਈ ਨਹੀਂ ਨਾਲ ਦੀ ਟੋਪੀ ਸੋਹਣੀ ਲੱਗਦੀ, ਉਹ ਤਾਂ ਨਾਲ ਪਿੱਛੇ ਲਮਕਦੀ ਜਿਹੀ ਸੋਹਣੀ ਲੱਗਦੀ ਆ। ਚਲੋ, ਜ਼ਰੂਰ ਤੁਹਾਨੂੰ ਸਮਝ ਆਈ ਹੋਊਗੀ, ਮੈਂ ਤੁਹਾਨੂੰ ਆਪਦੇ ਜਾਣੀ ਬਹੁਤ ਚੰਗੀ ਤਰ੍ਹਾਂ ਸਮਝਾਇਆ, ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ।
ਚਲੋ ਠੀਕ ਆ ਜੀ, ਮੈਨੂੰ ਲੱਗਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਚਲੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆ, ਚੈਨਲ ਸਬਸਕ੍ਰਾਈਬ ਕਰਿਓ। ਠੀਕ ਹੈ, ਤੁਸੀਂ ਬਹੁਤ ਚੈਨਲ ਨੂੰ ਪਿਆਰ ਦਿੰਦੇ ਆ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੁਹਾਡੀ ਸਪੋਰਟ ਨਾਲ ਹੀ ਚੈਨਲ ਨੇ ਚੱਲਣਾ ਹੁੰਦਾ, ਇਕੱਲੇ ਨਹੀਂ ਕੋਈ ਵੀ ਆਪਾਂ ਕੰਮ ਕਰ ਸਕਦੇ। ਚਲੋ ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਆ, ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗਦੀ ਹੁੰਦੀ ਹੈ। ਕੋਈ ਆਪ ਨੂੰ ਕਈ ਵਾਰ ਬੋਲਣ 'ਚ ਵੀ ਫਰਕ ਰਹਿ ਜਾਂਦਾ, ਕਈ ਵਾਰ ਕਿਸ ਤਰ੍ਹਾਂ ਵੀ ਹੁੰਦਾ। ਚਲੋ ਉਵੇਂ ਬੰਦਾ ਵੇਖ ਵੇਖ ਕੇ, ਜਿਵੇਂ ਕੋਈ ਤੁਸੀਂ ਜਿੱਥੇ ਕਿਤੇ ਗਲਤੀ ਜ਼ਰੂਰ ਟੋਕਿਆ ਕਰੋ, ਬੰਦਾ ਫਿਰ ਉਹ ਸਮਝ ਜਾਂਦਾ ਉਸ ਗੱਲ ਨੂੰ। ਅਤੇ ਫਿਰ ਆਪਾਂ ਨੂੰ ਹਰ ਇੱਕ ਨੂੰ ਨਹੀਂ ਵੀ ਇੰਨਾ ਪਤਾ ਲੱਗਦਾ ਹੁੰਦਾ। ਚੱਲ ਹੁਣ ਮੇਰੀ ਤਾਂ ਏਜ ਵੱਡੀ ਆ, ਹੋ ਸਕਦਾ ਮੈਨੂੰ ਤਾਂ ਘੱਟ ਪਤਾ ਲੱਗਦਾ ਹੋਵੇ। ਚਲੋ ਠੀਕ ਆ ਜੀ, ਆਪਾਂ ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।